ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਡੀਓ ਜੋ ਇਹ ਵੀਰ ਮੰਜੇ ਦੇ ਵਿੱਚ ਪਿਆ ਹੈ, ਇਹ ਵੀਰ ਤਕਰੀਬਨ ਡੇਢ ਦੋ ਸਾਲ ਤੋਂ ਪਹਿਲਾਂ ਇਹਨਾਂ ਦਾ ਐਕਸੀਡੈਂਟ ਹੋਇਆ ਸੀ, ਰੀੜ੍ਹ ਦੀ ਹੱਡੀ ਨਕਾਰਾ ਹੋ ਚੁੱਕੀ ਹੈ ਅਤੇ ਵੀਰ ਦੇ ਸਾਰੇ ਸਰੀਰ ਦੇ ਉੱਤੇ ਜ਼ਖਮ ਹੋ ਚੁੱਕੇ ਹੈ ਅਤੇ ਇਹਨਾਂ ਵੀਰਾਂ ਵੱਲੋਂ ਬਹੁਤ ਜ਼ਿਆਦਾ ਆਪਣੇ ਘਰ ਦਾ ਜੋ ਵੀ ਪੈਸਾ ਧੇਲਾ ਸੀ ਖਰਚ ਕਰ ਚੁੱਕੇ ਹੈ ਅਤੇ ਇਹਨਾਂ ਨੇ ਜੋ ਸੰਸਥਾਵਾਂ ਮਨੁੱਖਤਾ ਦੀ ਸੇਵਾ ਕਰਦੀਆਂ, ਉਹਨਾਂ ਨੂੰ ਵੀ ਬੇਨਤੀ ਕੀਤੀ ਸੀ ਕਿ ਇਹ ਵੀਰ ਦਾ ਇਲਾਜ ਕੀਤਾ ਜਾਵੇ। ਬੇਸਹਾਰਾ ਗਊ ਸੰਤ ਰਾਮ ਸ਼ਾਹ, ਪਿੰਡ ਕਲਿਆਣ ਸੁੱਖਾ ਦੇ ਸੇਵਾਦਾਰ Manjit Singh Raju, ਜੋ ਕਿ ਬਹੁਤ ਸਾਰੇ ਜਾਨਵਰਾਂ ਨੂੰ ਅਤੇ ਬੰਦਿਆਂ ਦਾ ਪਹਿਲਾਂ ਵੀ ਇਲਾਜ ਕਰਵਾ ਚੁੱਕੇ ਆ, ਸੇਵਾ ਕਰਦੇ ਆ। ਗੁਰਪ੍ਰੀਤ ਸਿੰਘ ਮਿੰਟੂ, ਸੁਫਨਿਆਂ ਦਾ ਘਰ ਲੁਧਿਆਣਾ, ਉਹਨਾਂ ਕੋਲ ਇਹ ਵੀਰ ਇਸ ਨੂੰ ਲੈ ਕੇ ਜਾ ਰਹੇ ਆ। ਉੱਥੇ ਇਹਦਾ ਇਲਾਜ ਹੋਵੇਗਾ ਹਸਪਤਾਲਾਂ ਦੇ ਵਿੱਚ ਅਤੇ ਪਰਮਾਤਮਾ ਅੱਗੇ ਅਸੀਂ ਅਰਦਾਸ ਕਰਦੇ ਹਾਂ ਕਿ ਵੀਰ ਛੇਤੀ ਠੀਕ ਹੋ ਕੇ ਆਪਣੇ ਘਰ ਪਹੁੰਚ ਸਕੇ। ਵੀਰਾਂ ਦਾ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।